ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ ਅੱਜ ਸੁਣ ਲਈ, ਕੱਲ੍ਹ ਵਾਲੀ ਵੀਡੀਓ 'ਚ ਕਿਹਾ ਸੀਗਾ ਮੈਂ ਕਿ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਤੇ ਅੱਜ ਮੀਂਹ ਪੈ ਹੀ ਗਿਆ। ਤੁਹਾਨੂੰ ਦਿਖਾਵਾਂ ਮੈਂ। ਤੇ ਲੋ ਬਾਈ, ਸਾਡੇ ਕਹਿੰਦਾ ਮੀਂਹ ਸ਼ੁਰੂ ਹੋ ਗਿਆ ਐਨ। ਦੇਖੋ ਕਿੰਨੀ ਸਪੀਡ ਨਾਲ ਮੀਂਹ ਪੈ ਰਿਹਾ। ਕਾਫੀ ਦਿਨ ਤੋਂ ਬੱਦਲ ਹੋਇਆ ਵਾ ਸੀਗਾ, 3-4 ਦਿਨ ਹੋ ਗਏ ਬੱਦਲ ਆ ਜਾਂਦਾ ਤਾਂ ਮੀਂਹ ਪੈਂਦਾ ਨਹੀਂ ਤਾਂ, ਅੱਜ ਪੈਣ ਲੱਗਿਆ ਬਾਈ ਮੀਂਹ।
2 ਔਰ 3 ਤਰੀਕ ਨੂੰ ਭਾਰੀ ਮੀਂਹ ਦੱਸਿਆ ਵਾ, ਅੱਜ ਪੇਪਰ 'ਚ ਆਇਆ।
ਅੱਛਾ ਜੀ, ਹੈਗਾ ਪੇਪਰ ਲਿਖਿਆ ਹੋਇਆ?
ਹਾਂ, ਹੈਗਾ।
ਤੇ ਵਧੀਆ ਪੈਣਾ ਵੀ ਚਾਹੀਦਾ ਥੱਲੇ, ਨਾਲੇ ਤਾਂ ਆਪਣਾ ਧਰਤੀ ਪਾਣੀ ਕੱਢਣਾ ਫਿਰ ਬੰਦ ਵੀ ਹੋ ਜਾਊਗਾ ਧਾਨਾਂ ਨਾਲ।
ਗਰਮੀ ਵੀ ਬਹੁਤ ਆਪਣੇ ਕਿੰਨੀ, ਮੀਂਹ ਨਹੀਂ ਤਪਿਆ ਹੈਗਾ।
ਹਾਂਜੀ, ਤੇ ਧਾਨਾਂ ਨੂੰ ਵੀ ਸੌਖਾ ਹੋ ਜਾਊਗਾ ਫਿਰ, ਧਰਤੀ 'ਚ ਪਾਣੀ ਕੱਢਣ ਦੀ ਲੋੜ ਨਹੀਂ ਪਊਗੀ। ਵਧੀਆ ਵਧੀਆ, ਨਾਲੇ 3-4 ਘੰਟੇ ਪੈ ਜਾਵੇ ਜੀ ਇਕੱਠਾ ਹੀ, ਫੇਰ ਠੀਕ ਹੈ। ਕਿਆ ਹਨੇਰਾ ਹੋ ਗਿਆ, ਹਾਲੇ ਤਾਂ ਫੋਨ 'ਚ ਚਾਨਣਾ ਲੱਗਦਾ। ਜਿਕਣਾ ਸਮਝ ਲਓ ਸ਼ਾਮ ਹੋ ਗਈ ਹੁੰਦੀ, 6-7 ਵੱਜ ਗਏ ਹੁੰਦੇ, ਐਦਾਂ ਹੋ ਗਿਆ ਮੌਸਮ। ਹਵਾ ਚੱਲ ਪਈ, ਹਵਾ ਨਾ ਚੱਲ ਪਈ, ਬੱਦਲ ਚੱਕ ਹੋ ਜਾਣਾ। ਮੌਸਮ ਬਹੁਤ ਵਧੀਆ ਅੱਜ ਬਈ, ਠੰਡਾ ਠੰਡਾ ਐਨ। ਲੋ ਬਈ, ਆ ਗਿਆ, ਆ ਗਿਆ ਐਨ। ਹਵਾ 'ਚ ਮੀਂਹ ਆ ਗਿਆ। ਨਾਲ ਹਵਾ ਵੀ ਚੱਲ ਪਈ, ਠੰਡ ਲੱਗਣ ਲਾਤੀ ਬਈ। ਵਿੱਚ ਨੂੰ ਹਟ ਜਾਂਦਾ, ਵਿੱਚ ਨੂੰ ਫੇਰ ਪੈਣ ਲੱਗ ਜਾਂਦਾ।
ਨੁਕਸਾਨ ਤਾਂ ਨਹੀਂ ਕਰੂਗਾ?
ਨਾ, ਇਹਨਾਂ ਦਾ ਨੁਕਸਾਨ ਹੈ?
ਇਹ ਵੀ ਜੜ ਫੜ ਲੈ।
ਜੜ ਤਾਂ ਫੜ ਹੀ ਲਿਆ।
ਫੜਦੀ ਹੁੰਦੀ ਹੈ ਜੜ। ਇੱਧਰ ਤਾਂ
ਇੱਕਣਾ ਨਾ ਫਿਰ ਜਿਹੜਾ ਦਾਣਾ ਹੈ ਆਪਣਾ ਬੂਝਾ ਹੋਊਗਾ ਕਣਕ ਦਾ ਨਾ, ਧਾਨ ਦਾ, ਉਹ ਹਰਾ ਹੀ ਚੱਲ ਪਊਗਾ, ਸੁੱਕ ਕੇ ਨਹੀਂ ਚੱਲੂਗਾ। ਵਧੀਆ ਧਾਨ ਵਾਸਤੇ ਮੀਂਹ ਚ ਤਾਂ, ਜੇ ਸਮਝ ਲਓ ਕੱਲ੍ਹ ਧਾਨ ਲੱਗੇ, ਅੱਜ ਮੀਂਹ ਪੈ ਗਿਆ, ਵਧੀਆ ਹੈ ਧਾਨਾਂ ਵਾਸਤੇ।
ਜੜ ਮੈਨੂੰ ਆਇਆ ਵੀ ਜੜ ਫੜ ਹੋ ਜੂਗਾ।
ਜੜ ਕਿਹੜਾ ਜ਼ਿਆਦਾ ਮੀਂਹ ਪੈਣਾ ਜਿਹੜੇ ਪੱਟ ਹੋ ਜੂਗੇ, ਓਵਰਫਲੋ ਲਾਏ ਵੇ ਆ, ਜੇ ਜ਼ਿਆਦਾ ਪਾਣੀ ਹੋਇਆ ਉਹਨੇ ਨਿਕਲ ਜਾਇਆ ਕਰਨਾ ਪਾਣੀ ਨੇ।
ਅੱਛਾ।
ਪੈ ਜਾਵੇ ਮੀਂਹ ਤਾਂ ਵਧੀਆ ਏ।
ਨਾ, ਬੱਦਲ ਤਾਂ ਆ ਗਿਆ, 2-3 ਦਿਨ ਦੱਸਿਆ ਵਾ, 2-3 ਤਰੀਕ ਨੂੰ।
ਹਾਂਜੀ, ਹੁਣ ਫੇਰ ਸ਼ੁਰੂ ਹੋ ਗਿਆ, ਵਿੱਚ ਨੂੰ ਘਟ ਜਾਂਦਾ, ਪੈਣ ਲੱਗ ਜਾਂਦਾ। ਹੁਣ ਫੇਰ ਸਪੀਡ ਨਾਲ ਹੋ ਗਿਆ ਮੀਂਹ। ਐਨ ਬੱਦਲ ਵੀ ਕਾਲਾ ਉੱਪਰ। ਚੈੱਕ ਕਰੋ, ਬੱਲੇ ਬੱਲੇ ਕਿੰਨੀ ਸਪੀਡ। ਅੰਦਰ ਤੱਕ ਛਿੱਟੇ ਆ ਰਹੇ ਪੂਰੇ। ਹੁਣ ਤੇਜ਼ ਮੀਂਹ ਆਇਆ ਪੂਰਾ। ਹੋਰ ਉਹ ਜਗ੍ਹਾ ਤਾਂ ਮੀਂਹ ਪੈ ਹੀ ਰਿਹਾ, ਕਿਉਂਕਿ ਸਿੱਧਾ ਮੀਂਹ ਪੈ ਰਿਹਾ ਨਾ, ਉਹਦੇ ਕਰਕੇ ਮੀਂਹ ਪੈ ਹੀ ਰਿਹਾ। ਹੋਰ ਲੈ ਬਾਛੜ ਵੀ ਅੰਦਰ ਤੱਕ ਬਾਛੜ ਆ ਰਹੀ ਸਾਡੀ। ਬੱਲੇ ਬੱਲੇ, ਕਿੰਨੀ ਸਪੀਡ ਨਾਲ ਮੀਂਹ ਹੈ। ਬੈਕ ਸਾਈਡ ਦੇਖਦੇ ਆਪਾਂ ਇੱਥੇ।
ਇੱਧਰ ਹੀ ਬੈਕ ਸਾਈਡ ਆ ਬਈ। ਔਰ ਕੋਈ ਹਵਾ ਚੱਲਦੀ ਨਾਲ। ਤੇ ਲੋ ਜੀ ਬਾਈ, ਹੁਣ ਮੀਂਹ ਵੀ ਹਟ ਗਿਆ ਤੇ ਹੁਣ ਗੁੱਜਰ ਅੰਕਲ ਨੂੰ ਰੋਟੀ ਵੀ ਦੇ ਆਈਏ, ਤੇ ਕਿਆ ਪਤਾ ਮੀਂਹ ਹੋਰ ਫੇਰ ਨਾ ਸ਼ੁਰੂ ਹੋ ਜਾਵੇ, ਕਿਉਂਕਿ ਹਲੇ ਵੀ ਬੱਦਲ ਹੋਇਆ ਬਹੁਤ, ਦੇਖੋ ਐਨ। ਤੇ ਉਹਦੇ ਬਾਅਦ ਆਪਣੇ ਧਾਨ ਵੀ ਦੇਖ ਕੇ ਆਈਏ ਖੇਤਾਂ ਵਿੱਚ, ਤੇ ਚੱਲੀਏ ਪਹਿਲਾਂ ਗੁੱਜਰ ਅੰਕਲ ਜੀ ਨੂੰ ਰੋਟੀ ਦੇ ਕੇ ਆਈਏ। ਤੇ ਲੋ ਬਈ, ਮੋਟਰ 'ਤੇ ਪਹੁੰਚ ਗਏ। ਹੋਰ ਅੰਕਲ ਜੀ, ਮੀਂਹ ਪਿਆ ਫੁੱਲ?
ਮੀਂਹ ਵਾਧੂ।
ਠੰਡਾ ਕਰਤਾ ਹੈ ਮੌਸਮ। ਬਰਫ਼ ਕੱਢ ਲਿਓ ਪਹਿਲਾਂ। ਅੱਜ ਆਲੂ ਵਾਲੇ ਪਰੌਂਠੇ ਲਿਆ ਕੇ ਬਣਾਏ ਅੱਜ।
ਬਸ ਕੋਈ ਨਹੀਂ।
ਖਾ ਲਿਓ ਆਪਣੇ ਠੰਡੇ ਹੋਣ ਦੇ ਪਹਿਲਾਂ ਪਹਿਲਾਂ। ਦਹੀਂ ਵੀ ਹੈ ਨਾਲ।
ਉਹ ਟਮਾਟਰ ਦੇਖ, ਤੋੜਨੇ ਵਾਲੇ ਆ ਕਿ ਨਹੀਂ?
ਲਾਲ ਤਾਂ ਹੋ ਜਾਵੇ।
ਲਾਲ ਹੋ।
ਉਹ ਚਲੇ, ਦੋ ਕੁ ਦਿਨ ਹੋਰ ਰੁਕ ਜਾਓ।
ਉਹ ਪਰਾਂ ਦੇਖ ਇੱਕ ਪਰਾਂ।
ਉਹ ਦੇਖ ਲਿਆ ਮੈਂ, ਦੇਖਦਾ ਉਹ ਲਾਲ ਹੋਣ ਲੱਗ ਗਿਆ। ਮਿਰਚਾਂ ਦੇਖੀ ਯਾਰ, ਮੰਮੀ ਮਿਰਚਾਂ ਮੰਗਦੇ ਤੇ।
ਆਹੀ ਤੇਰੇ ਸਾਹਮਣੇ।
ਹੋਈਆਂ ਨਹੀਂ।
ਅਚਾਰ ਵਾਲੀ ਮਿਰਚ ਨਹੀਂ?
ਕਿਹੜੀ?
ਮੈਂ ਅਚਾਰ ਮਿਰਚਾਂ ਮੰਗਾਇਆ।
ਨਾ ਨਾ, ਉਹ ਕੀ ਕਰਨੀ, ਦੂਈ ਮਿਰਚ ਲੈਣੀ ਹੈ।
ਆਹ ਦੇਖ ਤਾਂ ਲੱਗੀਆਂ ਹੋਈਆਂ, ਤੋੜ ਦੇ ਮੈਨੂੰ ਭਾਈ।
ਕਿੱਥੇ?
ਆਹ ਦੇਖ ਤਾਂ ਇੱਥੇ, ਆਹ ਦੇਖ ਲੱਗੀਆਂ ਹੋਈਆਂ।
ਮੈਂ ਦੇਖਦਾ।
ਜਿੰਨੀਆਂ ਲਾਉਣੀਆਂ ਤੈਨੂੰ। ਤੋੜ ਦਿੰਦਾ ਭਾਈ।
ਕਹਿਣ ਚ ਵੀ ਦਿਖੇ, ਪਤਾ ਵੀ ਨਹੀਂ ਲੱਗਦਾ ਨਾ। ਹੋ ਗਿਆ, ਹੋ ਗਿਆ, ਹੋ ਗਿਆ ਬਈ ਸੋਹਣਿਆ। ਵਿੱਚ ਪਤਾ ਨਹੀਂ ਨਾ ਲੱਗਦਾ ਹੁਣ ਮਿਰਚ ਦਾ ਇਹਦਾ। ਆ ਲੋ ਬਈ, ਆ ਲੋ, ਹੋ ਗਿਆ ਸੋਹਣੀਆਂ। ਤੇ ਉਧਰ ਟਮਾਟਰ ਵੀ ਸੋਹਣੇ ਲੱਗ ਚੱਲੇ, ਉਹ ਦੇਖੋ ਬਈ। ਉਹ ਪਿੱਛੇ। ਬਸ 5-6 ਦਿਨ ਬਾਅਦ ਟਮਾਟਰ ਵੀ ਆ ਜਾਣੇ ਆਪਣੇ। ਬਸ ਸਾਨੂੰ ਮੀਂਹ ਨਾ ਆ ਜਾਵੇ ਖਾਸੇ ਬਈ। ਚਲ ਦੇਖਦੇ, ਪਹਿਲਾਂ ਮਿਰਚਾਂ ਤੋੜੀਏ। ਤੇ ਲੋ ਵੀ ਮਿਰਚਾਂ ਤੋੜਦੇ ਆਂ ਤੇ ਹੁਣ ਚੱਲੀਏ ਘਰ ਨੂੰ। ਮਿਰਚਾਂ ਕਿੱਥੇ ਪਾਤੀਆਂ? ਮਿਰਚਾਂ ਵੈਸੇ ਹੋਈਆਂ ਥੋੜੀਆਂ ਹੀ ਆ। ਅੰਕਲ ਨੇ ਲਿਫਾਫੇ 'ਚ ਪਾਤੀ, ਮੁੱਠੀ ਕੁ ਹੋਈਆਂ। 2-3 ਦਿਨ ਤੱਕ ਹੋਰ ਹੋ ਜਾਣਗੀਆਂ, ਹਾਲੇ ਘੱਟੇ ਆ। ਤੇ ਹੁਣ ਚੱਲੀਏ ਘਰ ਨੂੰ, ਮੀਂਹ ਦਾ ਬਈ ਕੋਈ ਪਤਾ ਨਹੀਂ। ਤੇ ਕਰੀਏ ਪੱਖਾ ਬੰਦ ਤੇ ਚੱਲੀਏ ਹੁਣ ਘਰ ਨੂੰ। ਤੇ ਲੋ ਬਈ, ਪਿੰਡ ਵਾਲਾ ਧਾਨ ਵੀ ਐਨ ਓਕੇ ਰਿਪੋਰਟ ਹੈ। ਹਮਨੇ ਚਲੋ ਵੀ ਹੋਣਾ ਹੈਗਾ ਨਾ ਪਾਣੀ, ਐਨ ਠੀਕ ਹੈ। ਐਨ ਖੜੇ ਹੋ ਗਏ ਦਾਣੇ, ਉਹ ਦੇਖੋ। ਬਾਕੀ 3-4 ਦਿਨ ਹੋਰ ਲੱਗ ਗਿਆ, ਇੱਕਣ ਹੀ ਮੌਸਮ ਰਿਹਾ, ਦਾਣੇ ਐਨ ਹਰੀ ਚੱਲ ਪੈਣੇ ਇਹਦੇ। ਚਲੋ ਦੇਖਦੇ ਹੁਣ ਬਾਕੀ, ਤੇ ਚੱਲੀਏ ਘਰ ਨੂੰ ਹੁਣ। ਬਾਈ ਤੁਸੀਂ ਨਜ਼ਰ ਚੰਗੀ ਓ ਹਟਾਤੀ। ਮੈਂ ਪਿਛਲੀ ਵੀਡੀਓ ਕਹਿ ਰਿਹਾ, ਮੈਂ ਕਿਹਾ ਬਾਈ ਤੁਸੀਂ ਨਜ਼ਰ ਲਾਤੀ ਕਿ ਸਾਡੇ ਕਨੀ ਮੀਂਹ ਪੈਂਦਾ ਨਹੀਂ ਉਹ। ਨੂੰ ਦੋ ਝੱਟ ਲਾ ਗਿਆ ਬਈ ਮੀਂਹ। ਜਦ ਨੂੰ ਮੈਂ ਸਵੇਰੇ ਸਵੇਰੇ ਉੱਠਿਆ, ਦੇਖੋ ਸਾਰਾ ਗਿੱਲਾ ਕਰਿਆ ਹੋਇਆ ਵਿਹੜਾ। ਹੁਣ ਫੇਰ ਬੱਦਲ ਘੋਰਦਾ ਤੇ ਯਾਰ ਵਿੱਚ ਵਿੱਚ ਨੂੰ ਸ਼ੁਰੂ ਹੋਇਆ ਵਾ, ਮਾੜਾ ਮੋਟਾ ਪੈਂਦਾ, ਦੇਖੋ ਛਿੱਟੇ ਹੀ ਗਿਰੇ।
ਮੀਂਹ ਆ ਗਿਆ, ਮੀਂਹ।
ਇਹ ਬੱਦਲ ਤੇ ਬਹੁਤ ਡਰਦੀ ਹੈ।
ਇਹ?
ਹਾਂ।
ਯਾਰ ਮੀਂਹ ਚ ਨਹਾਈਏ।
ਭੱਜ ਲੈਂਦੀ ਹੈ।
ਆ ਜਾਓ। ਹਾਂ।
ਮੀਂਹ ਆ ਗਿਆ, ਮੀਂਹ।
ਮੀਂਹ ਆ ਗਿਆ।
ਨਹਾਉਣਾ? ਨਹਾਉਣਾ ਮੀਂਹ ਚ।
ਹੋ ਗਿਆ, ਸ਼ੁਰੂ ਹੋ ਗਿਆ ਫੇਰ। ਤੇ ਵਧੀਆ ਪੈਣਾ ਤਾਂ ਚਾਹੀਦਾ ਮੀਂਹ। ਤੇ ਹੁਣ ਦੇਖਦੇ ਕਿੰਨਾ ਕੁ ਪੈਂਦਾ ਮੀਂਹ ਹਲੇ। ਲੋ ਬਾਈ, ਅਸੀਂ ਨਵਾਂ ਸਪੀਕਰ ਲਿਆ। ਰਾਤ ਦੇ ਡੈਡੀ ਜੀ ਵੀ ਆ ਗਏ ਹਜ਼ੂਰ ਸਾਹਿਬ ਤੋਂ। ਤੇ ਆਹ ਦੇਖੋ ਮੰਮੀ ਜੀ ਕੱਪੜੇ ਧੋਣ ਲੱਗੇ ਪਏ। ਤੇ ਇੱਕ ਨਵਾਂ ਸਪੀਕਰ ਲਿਆਂਦੇ। ਬੋਲੀਂ। ਉਹ ਬਿਜਲੀ, ਬਿਜਲੀ ਆ ਗਈ। ਓਹੋ। ਹੁਣ ਬੋਲ ਦੇ ਕਿ ਕਾਲੂ। ਬੋਲੀਂ। ਬੋਲ ਦੇ ਕਿ ਕਾਲੂ। ਕਾਲੂ ਨੂੰ ਹਾਕ ਮਾਰ ਦੇ। ਹਾਂ, ਮੰਮੀ ਨੂੰ ਹਾਕ ਮਾਰ ਦੇ, ਮੰਮੀ ਨੂੰ। ਫੇਰ ਮਾਰੀਂ ਕਿ ਮੰਮੀ। ਡੈਡੀ ਨੂੰ ਮਾਰ, ਡੈਡੀ ਨੂੰ ਮਾਰ ਦੇ ਅੰਦਰ ਕਿ ਡੈਡੀ, ਕਿ ਬਾਹਰ ਆ ਜਾਓ। ਤੁਸੀਂ ਬੋਲਿਓ।
ਇੱਥੇ ਨੂੰ ਆ ਜਾ ਕੋਈ। ਬੱਦਲ ਤੇ ਇੰਨਾ ਡਰਦੀ ਹੈ ਇਹ, ਬਹੁਤ ਡਰਦੀ ਹੈ।
ਤੁਸੀਂ ਬੋਲ ਕੇ ਦੇਖਿਓ।
ਲੈ ਮੈਂ ਬੋਲਾਂ। ਹੈਲੋ। ਸੰਦੀਪ ਕਹਿ ਦੇ ਫਿਰ।
ਸੰਦੀਪ ਕਹਿ ਦੇ।
ਇਹਨੂੰ ਨਾ ਪੱਟ, ਸੰਦੀਪ ਕਹਿ ਦੇ, ਸੰਦੀਪ ਕਹਿ ਪਹਿਲਾਂ, ਫਿਰ ਬੋਲੂਗਾ ਇਹ। ਕਹਿ।
ਕਹਿ ਦੇ। ਆਦੀ ਇਹ ਚ ਗਾਣੇ ਵੀ, ਗਾਣੇ ਲਾਈ, ਗਾਣੇ ਲਾਵਾਂ? ਨਹੀਂ, ਨਾ, ਨਾ। ਨਹੀਂ ਲਾਉਣਾ? ਐਂ ਰੱਖ ਦੇਵਾਂ ਉਰੇ?
ਨਹੀਂ, ਨਹੀਂ, ਨਹੀਂ।
ਉਰੇ ਰੱਖ ਦੇਵਾਂ? ਉਰੇ ਰੱਖ, ਇਹ ਹੁਣ ਬੋਲੀ ਜਾ। ਕਰ ਦੇ। ਲੈ ਮੈਂ ਬੋਲਾਂ। ਸ਼ੁਭਨੀਤ, ਯਹਾਂ ਪਰ ਆ ਜਾਓ। ਸ਼ੁਭਨੀਤ, ਸ਼ੁਭਨੀਤ, ਤੁਸੀਂ ਕਿਆ ਕਹਿਣਾ ਚਾਹੋਗੇ? ਬੋਲੋ ਜੀ। ਖੇਲ ਲੈ। ਹੈਲੋ ਕਹਿ ਦੇ।
ਆਏਂ ਕਰ।
ਜ਼ੋਰ ਦੀ ਬੋਲ ਦੇ।
ਜ਼ੋਰ ਦੀ, ਉੱਚੀ ਦੇ ਕੇ ਬੋਲ।
ਇਹ ਡਰਦੀ ਹੈ ਥੋੜਾ ਤੇ।
ਬੱਦਲ ਦੇ ਡਰਦੀ। ਖੇਲੀ ਜਾਂਦੀ।
ਖੇਲ ਲੈ, ਖੇਲ ਲੈ। ਹੈਗਾ ਸ਼ੁਭਨੀਤ ਦੇ ਮੰਮੀ ਦਾ ਹੈਪੀ ਬਰਥਡੇ। ਚੱਲੀਏ ਮੰਮੀ ਕੋਲ? ਹਾਂ। ਵਿਸ਼ ਕਰੀਏ ਉਹਨੂੰ, ਨਾਲੇ ਚੀਜ਼ੀ ਦਈਏ। ਹਾਂ। ਚਲੋ ਵੀ ਚੱਲੀਏ। ਮੀਂਹ ਆ ਗਿਆ, ਆ ਗਿਆ ਮੀਂਹ ਬਈ ਮੀਂਹ। Happy birthday to you.
Happy birthday.
ਕਿਹਦਾ ਬਰਥਡੇ ਆ?
ਕਿਹਦਾ? ਕਿਹਦਾ ਬਰਥਡੇ ਆ? ਉਹ ਬੰਦੇ ਦਾ ਹੈ।
ਉਹਦਾ ਹੈ? ਮੂੰਹ ਮਿੱਠਾ ਕਰਾਈਏ।
ਤੇ ਕੇਕ ਖਿਲਾ ਦੋ, ਕਹਿ ਦੇ।
ਹੈਪੀ ਬਰਥਡੇ। ਕਿੰਨਾ ਸੋਹਣਾ ਸਵਾਗਤ ਹੋ ਰਿਹਾ ਹੈਪੀ ਬਰਥਡੇ ਦਾ। ਕਿੰਨਾ ਸੋਹਣਾ ਸਵਾਗਤ।
ਦਾ ਖਿਆਲ ਆ, ਪਾਰਟੀ ਉਹ ਲੈਣੀ ਆ।
ਲੈ ਪਾਰਟੀ ਮੈਂ ਕਰ ਦਿੰਦਾ।
ਨਹੀਂ, ਤੂੰ ਆਏ ਕਹਿ ਕੇ ਚਾਚੀ ਤੇਰੇ ਵਾਸਤੇ ਠੰਡ ਕਰਤੀ ਰਾਤ ਮੀਂਹ ਪਵਾ ਕੇ, ਗਰਮੀ ਬਹੁਤ ਸੀ।
ਠੰਡ ਲੋ, ਠੰਡੀ ਠੰਡੀ ਚੀਜ਼ ਖਿਲਾਈਏ।
ਵੀ ਤੈਨੂੰ ਗਿਫਟ ਦੇਤਾ।
ਗਿਫਟ ਲੈ ਕੇ ਆਇਆ ਮੈਂ।
ਹੈਂ?
ਠੰਡੀ ਠੰਡੀ ਚੀਜ਼ ਲੱਭੋ।
ਕਿੱਥੇ ਦੇ ਕੋਲ?
ਜਿੱਪ ਖੋਲੋ।
ਉਹ ਦੇਖ ਚਾਚਾ, ਉਹ ਮੈਂ ਇੱਧਰ ਦੇਖੀ ਗਈ, ਮੈਂ ਕਿਹਾ ਸ਼ਾਇਦ ਮਜ਼ਾਕ ਕਰਦਾ।
ਆ ਯਾਰ।
ਆ ਰੁਕ ਜਾ, ਖੋਲ ਦੇ ਦੀ ਵੀਡੀਓ ਬਣਾ ਲੈਂਦੇ ਆ।
ਨਹੀਂ ਨਹੀਂ।
ਵਾਹ, ਪ੍ਰਸ਼ਾਦ।
ਪੇ ਪੇਠਾ ਨਾਲ।
ਬਹੁਤ ਵਧੀਆ, ਜਿਹੜਾ ਮੈਨੂੰ ਹੇਮਕੁੰਟ ਸਾਹਿਬ ਦਾ ਪ੍ਰਸ਼ਾਦ ਮਿਲਿਆ।
ਔਰ ਇੱਕ ਉਹ ਖਾ ਹੀ ਪਹਿਲੀ ਦੋ।
ਹਾਂ, ਲਿਆਓ ਜੀ, ਲਿਆਓ ਜੀ, ਖੋਲ ਕੇ ਦਿੰਦੇ ਆ ਕਾਲਜ ਪਰ ਮੋ ਜੀ।
ਅੱਛਾ, ਇਹ ਖੋਲ ਕੇ ਦਿੰਦੀ ਹਾਂ। ਸਤਨਾਮ ਸ਼੍ਰੀ ਵਾਹਿਗੁਰੂ।
ਆਓ
ਠੀਕ ਹੈ ਜੀ।
ਮੈਂ ਜਾਣੀ ਕਿ ਇਹ ਹਿਸਾਬ ਨਾਲ ਮੱਥਾ ਟੇਕ ਆਈ ਜਿਹੜਾ ਮੈਨੂੰ ਪ੍ਰਸ਼ਾਦ ਮਿਲ ਗਿਆ ਮੇਰੇ ਜਨਮ
ਖਾਓ ਜੀ।
ਹਾਂਜੀ,
ਦਿਨ ਵਾਲੇ ਦਿਨ, ਹਨਾ?
ਹਾਂ,
ਠੀਕ ਟੇਕ ਲਿਆ।
ਇਹਨੂੰ ਤਾਂ ਪੁੱਛ ਲੈ ਕਿੱਥੇ ਗਈ ਤੀ ਤੇ ਬੈਗ ਲੈ ਕੇ।
ਸਕੂਲ ਗਈ ਵੀ ਤੀ, ਦੇਖ ਲਾ।
ਸਕੂਲ ਗਈ ਹੋਈ ਦੀ ਇਹ।
ਛੋ ਜਾਈ।
ਹਟ ਜਾ ਪਿੱਛੇ ਨੂੰ।
ਪਾਰਟੀ ਬਾਈ,
ਪਾਰਟੀ ਪ੍ਰਸ਼ਾਦਾ ਛਕੀਏ ਜੀ।
ਉਹ ਪ੍ਰਸ਼ਾਦੇ ਵਾਲੀ ਪਾਰਟੀ ਥੋੜੀ ਹੁੰਦੀ ਸਾਡੀ।
ਨੇ ਕਰੇਲੇ ਬਣਾਏ ਹੋਏ ਆ ਪਰ ਮੈਂ।
ਓਹੋ, ਦੂਏ ਨਹੀਂ ਬਣਾਏ।
ਪਨੀਰ ਵੀ ਪਿਆ ਜੀ, ਦੱਸੋ ਪਨੀਰ ਵੀ ਕੱਟ ਦਵਾਂਗੇ,
ਦਿਖਾਓ ਪਨੀਰ, ਦਿਖਾਓ ਪਨੀਰ ਵਾਲੇ ਪਰੌਂਠੇ ਬਣਾਓ ਅੱਜ। ਉਹ ਬੱਲੇ, ਆਏ ਹਾਏ, ਖਾਓ ਫਿਰ।
ਬਣਾ ਦਿੰਦੇ ਆ ਜੀ। ਉੱਪਰ ਤੇ ਮੈਂ।
ਲੋ ਬਈ, ਸ਼ੁਭ ਨੂੰ ਛੱਡ ਕੇ ਘਰ ਆ ਗਏ ਤੇ ਮੀਂਹ ਦੇਖੋ ਬਈ ਫੇਰ ਸ਼ੁਰੂ ਹੋ ਗਿਆ। ਉਹ ਦੇਖੋ ਨਿੰਮੇ ਦੇ ਚਾਚੇ ਦੇ ਖੇਤ ਨੂੰ ਪਾਣੀ ਜਾ ਰਿਹਾ। ਫੋਨ ਕਰਤਾ ਵੀ ਆ ਕੇ ਬੰਦ ਕਰ ਦੇਣੇ, ਤੁਹਾਡਾ ਫੇਰ ਭਰ ਜਾਣਾ ਉਹ ਸਾਰਾ ਹੀ। ਹੁਣ ਮੀਂਹ ਵਿੱਚ ਜਿਕਣ ਝੜੀ ਜਿਹੀ ਲੱਗ ਗਈ ਹੁੰਦੀ, ਛੋਟੀ ਛੋਟੀ ਬਰੀਕ ਬਰੀਕ ਕੀੜੀਆਂ ਨਹੀਂ ਗਿਰ ਰਹੀਆਂ ਮੀਂਹ ਦਾਣੇ ਮੀਂਹ ਦੇ। 45 ਵੀ ਚੱਲ ਪਏ।